ਪਿੰਡ ਭੂੰਦੜੀ ਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪਿੰਡ ਭੂੰਦੜੀ ਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਗਲੀ ਗਲੀ ਚੋਂ ਆਈ ਆਵਾਜ਼, ਬਾਈਕਾਟ, ਬਾਈਕਾਟ। ਗਲੀ ਗਲੀ ਚੋਂ ਆਈ ਆਵਾਜ਼, ਬਾਈਕਾਟ, ਬਾਈਕਾਟ। ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਅਸੀਂ ਅੱਜ ਜਿਹੜਾ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਪੰਜਾਬ ਦੇ ਅੰਦਰ, ਅੱਜ ਸਾਡਾ ਪਿੰਡ ਭੂੰਦੜੀ ਤੇ ਨਾਲ ਦੇ ਪਿੰਡ ਚੋਣ ਬਾਈਕਾਟ ਕਰ ਰਹੇ ਹਾਂ, ਕਿਉਂਕਿ 2.5 ਮਹੀਨਿਆਂ ਤੋਂ ਅਸੀਂ ਇੱਕ ਸਾਡੇ ਪਿੰਡ ਲੋਕਾਂ ਦੀ ਸਿਹਤ ਖਰਾਬ ਕਰਨ ਵਾਲੀ ਪ੍ਰਦੂਸ਼ਿਤ ਗੈਸ ਫੈਕਟਰੀ ਲੱਗ ਰਹੀ ਹੈ। ਅਸੀਂ ਸੰਘਰਸ਼ ਕਰ ਰਹੇ ਹਾਂ। ਕੋਈ ਵੀ ਸਾਡੇ ਕੋਲ ਨਾ ਲੀਡਰ ਆਇਆ, ਨਾ ਸਰਕਾਰ ਨੇ ਸਾਡੀ ਬਾਤ ਪੁੱਛੀ, ਨਾ ਪ੍ਰਸ਼ਾਸਨ ਨੇ। ਸਾਡੇ ਪਿੰਡਾਂ 'ਚ ਗੁੱਸਾ ਇਸ ਗੱਲ ਦਾ, ਕਿਉਂਕਿ ਇਹਦੇ ਨਾਲ ਦੀ ਇੱਕ ਫੈਕਟਰੀ ਲੱਗੀ ਹੈ ਘੁੰਗਰਾਲੀ ਰਾਜਪੂਤਾਂ, ਜਿਹਨੇ ਧਰਤੀ ਦਾ ਪਾਣੀ ਵੀ ਖਰਾਬ ਕਰਤਾ ਤੇ ਉੱਤੋਂ ਦੀ ਹਵਾ ਬਹੁਤ ਮੁਸ਼ਕ ਵਾਲੀ ਆ ਤੇ ਉਹ ਲੋਕ ਬਹੁਤ ਦੁਖੀ ਆ। ਸਾਡੇ ਲੋਕ ਆ ਜਿਹੜੇ ਪਿੰਡ ਦੇ, ਸਾਡੀਆਂ ਬੀਬੀਆਂ, ਉਹ ਸਭ ਕੁਝ ਉੱਥੇ ਦੇਖ ਕੇ ਆਈਆਂ ਤੇ ਇਸ ਗੱਲ ਤੇ ਪੱਕਾ ਹੋ ਗਿਆ ਪਿੰਡ, ਇਲਾਕਾ ਪੱਕਾ ਹੋ ਗਿਆ ਵੀ ਜਿੰਨਾ ਚਿਰ ਇਹਨੂੰ ਜਿੰਦਾ ਨਹੀਂ ਲੱਗਦਾ, ਅਸੀਂ ਸੰਘਰਸ਼ ਲੜੀ ਜਾਵਾਂਗੇ। ਤੁਸੀਂ ਦੇਖ ਲਓ, 50 ਸੈਂਟੀਗ੍ਰੇਡ ਦਾ ਟੈਂਪਰੇਚਰ ਆ, 50, ਉੱਥੇ ਸਾਡੀਆਂ ਬੀਬੀਆਂ ਧੁੱਪ 'ਚ ਤੁਰ ਕੇ, ਕਈ ਵਾਰੀ ਤੁਰ ਕੇ ਆਉਂਦੀਆਂ ਖੇਤਾਂ ਵਿੱਚ ਦੀ। ਮੈਂ ਤਾਂ ਉਹਨਾਂ ਦੇ ਸੈੱਟ ਨੂੰ ਸਲਾਮ ਕਰਦਾ। ਸਾਡਾ ਸਾਰਾ ਪਿੰਡ ਹੀ ਪੂਰੀ ਹਮਾਇਤ 'ਚ ਅੱਜ ਜ਼ੀਰੋ ਆ ਇੱਥੇ, VOTING zero. ਤੇ ਨਾਲ ਦੇ ਪਿੰਡ ਕੋਟ ਉਮਰਾ, ਹੋਰ ਖਦਾਈ ਚੱਕ ਐਰਾ ਵਗੈਰਾ ਦੀ ਖਬਰਾਂ ਆ ਰਹੀਆਂ, ਲਗਭਗ ਇਲਾਕੇ 'ਚ ਬਾਈਕਾਟ ਦੇ ਬਰਾਬਰ ਹਾਲਤ ਹੈ।
ਪ੍ਰਦੂਸ਼ਿਤ ਗੈਸ ਫੈਕਟਰੀ ਦੇ ਵਿਰੋਧ ਦੇ ਵਿੱਚ ਸਾਰੀ ਸੰਘਰਸ਼ ਕਮੇਟੀ ਨੇ ਸਾਰੀ ਨੇ ਤੇ ਨਗਰ ਨਿਵਾਸੀਆਂ ਨੇ ਫੈਸਲਾ ਕੀਤਾ ਕਿ ਪੂਰਨ ਤੌਰ ਤੇ ਬਾਈਕਾਟ ਆ ਲੋਕ ਸਭਾ ਦੀਆਂ ਚੋਣਾਂ ਦਾ, ਕਿਉਂਕਿ ਅਸੀਂ ਬਾਈਕਾਟ ਤਾਂ ਹੀ ਕੀਤਾ, ਸਾਡਾ ਕੋਈ ਪ੍ਰਸ਼ਾਸਨ ਨਹੀਂ ਸੁਣ ਰਿਹਾ, ਕੋਈ ਸਰਕਾਰ ਨਹੀਂ ਸੁਣ ਰਹੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜੇ ਫੈਕਟਰੀ ਲੱਗ ਜਾਂਦੀ ਹੈ, ਬਹੁਤ ਬਦਬੂਦਾਰ ਆ, ਇਹ ਨਾਲ ਹਵਾ ਵੀ ਪ੍ਰਦੂਸ਼ਿਤ ਹੋ ਜਾਣੀ ਆ, ਪਾਣੀ ਵੀ ਪ੍ਰਦੂਸ਼ਿਤ ਹੋ ਜਾਣਾ ਵਾ, ਸਾਡਾ ਜੀਣਾ ਮੁਸ਼ਕਲ ਹੋ ਜਾਣਾ ਵਾ। ਇਹਦੇ ਨਾਲ ਦੀ ਘੁੰਗਰਾਣੀ ਰਾਜਪੂਤਾਂ ਲੱਗੀ ਹੋਈ ਆ, ਉਹ ਲੋਕਾਂ ਦਾ ਬੁਰਾ ਹਾਲ ਆ। ਅਸੀਂ ਉਹਨਾਂ ਨੂੰ ਦੇਖ ਕੇ ਹੀ ਪੂਰਨ ਤੌਰ ਤੇ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸਾਡੇ ਧਰਨੇ ਪੁੱਜੋ। ਅਸੀਂ 2 ਮਹੀਨਿਆਂ ਤੋਂ ਪ੍ਰਦੂਸ਼ਿਤ ਫੈਕਟਰੀ ਦਾ ਵਿਰੋਧ ਕਰ ਰਹੇ ਹਾਂ। ਸਾਡੀ ਕਿਸੇ ਪ੍ਰਸ਼ਾਸਨ ਨੇ ਸੁਣੀ ਨਹੀਂ। ਅੱਜ ਅਸੀਂ ਵੋਟਾਂ ਦਾ ਬਾਈਕਾਟ ਕੀਤਾ। ਸਾਡੇ ਪਿੰਡ ਨੇ ਕਿਸੇ ਨੇ ਕੋਈ ਵੋਟ ਨਹੀਂ ਪਾਉਣੀ। ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ, ਨਾ ਸਾਡੀ ਕਿਸੇ ਸਰਕਾਰ ਨੇ ਸੁਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਪ੍ਰਦੂਸ਼ਣ ਫੈਕਟਰੀ ਲੱਗ ਰਹੀ ਸੀ ਤੇ ਉਹਦੇ ਸਬੰਧ ਵਿੱਚ ਸਾਰੇ ਪਿੰਡ ਨੇ ਵੋਟਾਂ ਦਾ ਬਾਈਕਾਟ ਕੀਤਾ ਹੈ ਤੇ ਇਸ ਕਰਕੇ ਕੋਈ ਵੋਟ ਨਹੀਂ ਪਈ।
ਕੋਈ ਵੀ ਨਹੀਂ ਵੋਟ ਪਈ। ਹੁਣ ਇਸ ਟਾਈਮ 1 ਵੱਜ ਗਿਆ ਵਾ।
ਹਾਂਜੀ, ਹਾਂਜੀ।
ਤੇ ਉਹਦੀ ਕਰਕੇ ਕੋਈ ਵੋਟ ਨਹੀਂ ਪਈ ਜੀ?
ਕੋਈ ਵੋਟ ਨਹੀਂ ਪਈ ਜੀ।
ਹਾਂਜੀ ਮੈਡਮ ਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਇੱਥੇ ਵੋਟ ਨਹੀਂ ਪਈ ਜੀ?
ਹਾਂਜੀ।
ਪਈ ਨਹੀਂ, ਨਹੀਂ ਪਈ ਵੀਰ ਜੀ।
ਕਾਰਨ ਕੀ ਹੈ ਜੀ?
ਕਾਰਨ ਸਾਡੇ ਪਿੰਡ ਬਾਇਓਗੈਸ ਤੇ ਕਾਰਬਨ ਡਾਈਆਕਸਾਈਡ ਤੇ ਨਾਈਟ੍ਰੋਜਨ ਗੈਸ ਤਿਆਰ ਕਰਨ ਵਾਲਾ ਪਲਾਂਟ ਜਿਹਾ ਲੱਗ ਰਿਹਾ, ਜਿਹੜੀ ਫੈਕਟਰੀ। ਉਹਦੇ ਸਬੰਧ ਵਿੱਚ 2 ਮਹੀਨੇ ਤੋਂ ਉੱਪਰ ਦਿਨ ਹੋ ਗਏ ਆ, ਸਵਾ ਦੋ ਮਹੀਨੇ ਹੋ ਚੁੱਕੇ ਆ।
ਠੀਕ ਹੈ ਜੀ। ਠੀਕ ਹੈ।
21 ਮਾਰਚ ਤੋਂ ਭੱਜੇ ਫਿਰਦੇ ਪਿੰਡ ਵਾਲੇ ਸਾਰੇ, ਪਰ ਕਿਸੇ ਨੇ, ਪ੍ਰਸ਼ਾਸਨ ਨੇ ਉਹਨਾਂ ਦੀ ਗੱਲ ਨਹੀਂ ਸੀ ਸੁਣੀ ਤੇ ਸਾਰੇ ਪਿੰਡ ਨੇ ਮੁਕੰਮਲ ਬਾਈਕਾਟ ਕਰ ਦਿੱਤਾ।
ਠੀਕ ਹੈ ਜੀ।
ਅਸੀਂ ਆਪਣੀਆਂ ਡਿਊਟੀਆਂ ਤੇ ਜਿਵੇਂ ਦਫ਼ਤਰਾਂ ਦਾ ਲਾਇਆ ਹੋਇਆ ਸਾਡੀ ਸੇਵਾ।
ਤੁਹਾਡੀ ਤੇ ਡਿਊਟੀ ਕੀ ਚੱਲ ਰਹੀ ਹੈ ਜੀ ਇਸ ਟਾਈਮ?
ਸਾਡੀ ਡਿਊਟੀ ਤਾਂ ਹੈ ਸੀ ਬਈ ਅਸੀਂ ਵੋਟਰਾਂ ਦੀ ਸੇਵਾ ਕਰਨੀ ਸੀ, ਇੱਧਰੋਂ ਉੱਧਰ ਲਿਆਉਣੇ ਸੀ, ਜਿਹੜਾ ਨਹੀਂ ਚੱਲ ਸਕਦਾ ਉਹਨੂੰ ਕੁਰਸੀ ਨਾਲ ਗਾਂਹ ਕਰਨਾ ਸੀ।
ਠੀਕ ਹੈ ਜੀ। ਠੀਕ ਹੈ।
ਜਾਂ ਕਿਸੇ ਨੂੰ ਦਵਾਈ ਬੂਟੀ ਦਵਾਉਣੀ ਤਾਂ ਨੇੜੇ ਹੋ ਕੇ ਦਵਾਉਣੀ ਸੀ, ਕੋਈ ਪ੍ਰੈਗਨੈਂਟ ਲੇਡੀ ਜਾਂ ਹੋਰ ਗਰਭਵਤੀ ਲੇਡੀ ਜਾਂ ਕੋਈ ਦੁੱਧ ਪਿਲਾਊ ਦਾ ਬੱਚਾ ਫੜਨਾ ਸੀ। ਸਾਡੀ ਸੇਵਾ ਕਾਫੀ ਲੱਗੀ ਹੋਈ ਸੀ। ਹਾਂਜੀ, ਹੁਣ ਕੋਈ ਵੋਟਰ ਨਹੀਂ ਤੇ ਫਿਰ ਅਸੀਂ ਜੋ ਕਰਦੇ ਹਾਂ ਤੇ ਹੁਣ ਅਸੀਂ ਹਾਜ਼ਰ ਹਾਂ।
ਸਵੇਰ ਦਾ ਕੋਈ ਨਹੀਂ ਆਇਆ।
ਹਾਂਜੀ, ਅਸੀਂ ਹਾਜ਼ਰ ਹਾਂ।
ਕਿੰਨੇ ਵੱਜ ਗਏ ਹੁਣ?
1 ਵਜੇ, 1 ਵਜੇ।
ਇਹ ਜੀ ਵੋਟਾਂ ਦਾ ਬਾਈਕਾਟ ਕੀਤਾ ਸੀ ਪਿੰਡ ਭੂੰਦੜੀ ਦੇ ਵਿੱਚ। ਅੱਜ ਤੋਂ ਤਕਰੀਬਨ 2-2.5 ਮਹੀਨੇ ਪਹਿਲਾਂ ਇੱਥੇ ਪ੍ਰਦੂਸ਼ਣ ਗੈਸ ਫੈਕਟਰੀ ਲੱਗੀ ਬਣਨ ਜਾ ਰਹੀ ਸੀ। ਇੱਥੋਂ ਦੇ ਲੋਕ ਇੰਨੇ ਦੁਖੀ ਸੀ, ਅਸੀਂ ਮੰਗ ਪੱਤਰ ਦਿੱਤੇ, ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤੇ।